26 ਦਸੰਬਰ ਨੂੰ ਭਾਰਤ ਦੀ ਸਰਕਾਰ ਵੀਰ ਬਾਲ ਦਿਵਸ ਮਨਾਉਣ ਜਾ ਰਹੀ ਹੈ ਔਰ ਉਹਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਤੇ ਚੱਲ ਵੀ ਰਹੀਆਂ। ਪਰ ਕੀ ਸਿੱਖ ਕੌਮ ਇਸ ਵੀਰ ਬਾਲ ਦਿਵਸ ਨੂੰ ਸਵੀਕਾਰ ਕਰ ਰਹੀ ਹੈ? ਕੀ ਇਸ ਵੀਰ ਬਾਲ ਦਿਵਸ ਦੀ ਕੋਈ ਧਰੋਹਰ ਸਿੱਖ ਕੌਮ ਦੇ ਨਾਲ ਮੇਲ ਖਾਂਦੀ ਹੈ, ਇਤਿਹਾਸ ਦੇ ਨਾਲ ਮੇਲ ਖਾਂਦੀ ਹੈ? ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਆਵਾਜ਼ੇ ਕੌਮ ਜਥੇਬੰਦੀ ਦੇ ਪ੍ਰਧਾਨ ਅਤੇ ਮੁੱਖ ਸਲਾਹਕਾਰ ਦੋਵੇਂ ਮੌਜੂਦ ਨੇ। ਮੇਰੀ ਮੁਰਾਦ ਹੈ ਪ੍ਰਧਾਨ ਭਾਈ ਮਨਜੀਤ ਸਿੰਘ ਅਤੇ ਮੁੱਖ ਸਲਾਹਕਾਰ ਭਾਈ ਹਰਜਿੰਦਰ ਸਿੰਘ ਜਿੰਦਾ ਹੋਣਾਂ ਦੇ ਨਾਲ। ਭਾਈ ਸਾਹਿਬ, ਦੋਵਾਂ ਜਣਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਸ਼ੁਰੂਆਤ ਇਸੇ ਚੀਜ਼ ਤੋਂ ਕਰਦੇ ਹਾਂ, ਕਿਉਂਕਿ ਭਾਵੇਂ ਇਹ ਗੱਲਾਂ ਆਲਰੇਡੀ ਬਹੁਤ ਹੋ ਚੁੱਕੀਆਂ, ਪਰ ਵੀਰ ਬਾਲ ਦਿਵਸ ਕੀ ਸਿੱਖ ਕੌਮ ਅਤੇ ਜੇ ਮੈਂ ਤੁਹਾਡੇ ਨਾਲ ਵੀ ਗੱਲ ਕਰ ਰਿਹਾ, ਤੁਸੀਂ ਵੀ ਇਸ ਦੇ ਨਾਲ ਕਿੰਨੇ ਕੁ ਸਹਿਮਤ ਹੋ? ਵੀਰ ਬਾਲ ਦਿਵਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਜਿਹੜਾ ਸ਼ਬਦ ਆ, ਅਸੀਂ ਇਸ ਸ਼ਬਦ ਦੇ ਨਾਲ ਹੀ ਸਹਿਮਤ ਨਹੀਂ। ਇਹ ਜਦੋਂ ਸ਼ਬਦ ਘੜੇ ਜਾਂਦੇ ਆ, ਰੱਖੇ ਜਾਂਦੇ ਆ, ਤੇ ਖਾਸ ਕਰਕੇ ਜਦੋਂ ਉਹਨੂੰ ਬਹੁਤ ਵੱਡੀ ਪੱਧਰ ਤੇ ਪੂਰੀ ਦੁਨੀਆ ਪੱਧਰ ਤੇ ਪ੍ਰਚਾਰਿਆ ਤੇ ਪ੍ਰਸਾਰਿਆ ਜਾਂਦਾ, ਤੇ ਉਦੋਂ ਸ਼ਬਦਾਂ ਦੀ ਇੱਕ ਬਹੁਤ ਵੱਡੀ ਮਹੱਤਤਾ ਹੁੰਦੀ ਹੈ। ਅਸੀਂ ਤੇ ਸ਼ਬਦ ਗੁਰੂ ਦੇ ਪੁਜਾਰੀ ਹਾਂ, ਇਸ ਕਰਕੇ ਅਸੀਂ ਸ਼ਬਦ ਦੀ ਇੰਪੋਰਟੈਂਸ ਨੂੰ ਬਹੁਤ ਜ਼ਿਆਦਾ ਮਹਿਸੂਸ ਕਰਦੇ ਹਾਂ, ਕੋਈ ਹੋਰ ਕਰੇ ਜਾਂ ਨਾ ਕਰੇ। ਜਦੋਂ ਸਿੱਖ ਇਹਨਾਂ ਸ਼ਬਦਾਂ ਦਾ ਵਿਰੋਧ ਕਰਦੇ ਆ ਤਾਂ ਉਹ ਕਿਤੇ ਅਜਾਈਂ ਹਵਾ ਹਵਾਈ ਗੱਲਾਂ ਦੇ ਵਿੱਚੋਂ ਵਿਰੋਧ ਨਹੀਂ ਕਰਦੇ, ਉਹਦੇ ਪਿੱਛੇ ਬਹੁਤ ਗਹਿਰੀ ਗੱਲ ਲੁਕੀ ਆ ਤਾਂ ਹੀ ਕਰ ਰਹੇ ਆ। ਜਦੋਂ ਇੰਨੀ ਵੱਡੀ ਪੱਧਰ ਦੇ ਉੱਤੇ ਪੂਰੀ ਕੌਮ ਦੇ ਅੰਦਰ ਇਹਨਾਂ ਸ਼ਬਦਾਂ ਦਾ ਵਿਰੋਧ ਹੁੰਦਾ ਆ, ਉਹਦਾ ਕਾਰਨ ਇਹ ਆ ਵੀ ਜਿਹੜੀ ਸਟੇਟ ਇਹ ਸ਼ਬਦ ਲਿਆ ਕੇ ਸਿੱਖਾਂ ਦੇ ਅੱਗੇ ਪਰੋਸ ਰਹੀ ਆ, ਉਹਦੀ ਮਨਸ਼ਾ ਜਿਹੜੀ ਆ ਅਸੀਂ ਉਹਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਹਾਂ। ਕਿਉਂਕਿ ਸਟੇਟ ਦਾ ਇਹ ਜ਼ੋਰ ਲੱਗਾ ਹੋਇਆ ਵੀ ਪੂਰੀ ਦੁਨੀਆ ਦੇ ਉੱਤੇ ਜਿਹੜੀ ਸਿੱਖਾਂ ਦੀ ਇੱਕ ਵਿਲੱਖਣ ਹਸਤੀ ਆ, ਜਿਹੜੀ ਕੁੱਲ ਦੁਨੀਆ ਦੇ ਵਿੱਚ ਸਾਨੂੰ ਇੱਕ ਵੱਖਰੀ ਕੌਮ ਦੇ ਉੱਤੇ ਰਿਪਰੈਜ਼ੈਂਟ ਕਰਨ ਦੇ ਵਿੱਚ ਮਦਦ ਕਰਦੇ, ਜਿਹੜੀਆਂ ਵੀ ਲੇਅਰਸ ਨੇ, ਜਿੱਥੇ ਜਿੱਥੇ ਵੀ ਸਿੱਖਾਂ ਦੀ ਵੱਖਰੀ ਪਛਾਣ ਦੀ ਗੱਲ ਹੁੰਦੀ ਹੈ, ਉਹ ਪਛਾਣ ਜਿਹੜੀ ਹੈ ਕਿਸੇ ਇੱਕ ਸ਼ਬਦ ਚੋਂ ਨਹੀਂ ਨਿਕਲਦੀ, ਕਿਸੇ ਇੱਕ ਚੀਜ਼ ਚੋਂ ਨਹੀਂ ਨਿਕਲਦੀ, ਉਹਦੇ ਬਹੁਤ ਸਾਰੇ ਪਹਿਲੂ ਹੁੰਦੇ ਆ। ਜਿਵੇਂ ਸਾਡਾ ਸੱਭਿਆਚਾਰ ਵੱਖਰਾ ਆ, ਸਾਡੀ ਭਾਸ਼ਾ ਵੱਖਰੀ ਆ, ਸਾਡਾ ਜਿਹੜਾ ਇਸ਼ਟ ਆ ਉਹ ਵੱਖਰਾ ਆ, ਅਸੀਂ ਸ਼ਬਦ ਗੁਰੂ ਦੇ ਪੁਜਾਰੀ ਆ, ਸਾਡੇ ਸੁੱਖ ਦੁੱਖ ਜਿਹੜੇ ਆ ਉਹਨੂੰ ਸੋਚਣ ਸਮਝਣ ਦੇ ਅਕੀਦੇ ਜਿਹੜੇ ਵੱਖਰੇ ਆ। ਇਵੇਂ ਜਿਹੜਾ ਸਿੱਖਾਂ ਦਾ ਗੁਰੂ ਸਾਹਿਬ ਦੇ ਪ੍ਰਤੀ ਨਜ਼ਰੀਆ ਆ, ਸਿੱਖ ਗੁਰੂ ਸਾਹਿਬ ਨੂੰ ਕੀ ਮੰਨਦੇ ਆ ਤੇ ਸਟੇਟ ਕੀ ਮਨਾਉਣਾ ਚਾਹੁੰਦੀ ਆ, ਉਹਨਾਂ ਤੋਂ ਬਾਅਦ ਚ ਫਿਰ ਜਿਹੜੇ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਆ, ਉਹਨੂੰ ਸਿੱਖ ਕਿੱਦਾਂ ਦੇਖਦੇ ਤੇ ਸਟੇਟ ਕਿੱਦਾਂ ਦੇਖਦੀ ਆ, ਇਹਨਾਂ ਸ਼ਬਦਾਂ ਤੋਂ ਉਹਨਾਂ ਦੀ ਮਨਸ਼ਾ ਕਲੀਅਰ ਹੁੰਦੀ ਹੈ। ਜਦੋਂ ਸਿੱਖ ਗੁਰੂ ਸਾਹਿਬ ਦੀ ਗੱਲ ਕਰਦੇ ਆ ਤੇ ਸਿੱਖ ਇਸ ਗੱਲ ਨੂੰ ਪੱਕਾ ਮੰਨਦੇ ਆ ਕਿ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਸਾਡਾ ਇਹ ਮੰਨਣਾ ਆ ਕਿ ਖੁਦ ਅਕਾਲ ਪੁਰਖ ਪਰਮਾਤਮਾ ਨੇ ਇਸ ਧਰਤੀ ਤੇ ਵਿਚਰ ਕੇ, ਜੀ ਕੇ ਮਨੁੱਖ ਨੂੰ ਜੀਵਨ ਜਾਂਚ ਸਿਖਾਈ ਹੈ ਇੱਕ ਬਕਾਇਦਾ। ਕੱਲੀ ਜੀਵਨ ਜਾਂਚ ਹੀ ਨਹੀਂ ਸਿਖਾਈ ਹੈਗੀ, ਮਨੁੱਖ ਦਾ ਜਿਹੜਾ ਅਸਲ ਮਕਸਦ ਹੈ ਇਸ ਧਰਤੀ ਤੇ ਆਉਣ ਦਾ, ਉਹ ਗੁਰੂ ਸਾਹਿਬ ਨੇ ਕਲੀਅਰ ਕੀਤਾ।
ਜਦੋਂ ਅਸੀਂ ਗੁਰੂ ਸਾਹਿਬ ਨੂੰ ਨਿਰੰਕਾਰ ਮੰਨਦੇ ਹਾਂ ਤੇ ਫਿਰ ਨਿਰੰਕਾਰ ਦੇ ਜਿਹੜੇ ਸਾਹਿਬਜ਼ਾਦੇ ਆ, ਉਹ ਕੋਈ ਆਮ ਰੂਹਾਂ ਥੋੜੀ ਹੋਣਗੀਆਂ। ਸਟੇਟ ਇਹ ਚਾਹੁੰਦੀ ਆ ਵੀ ਸਿੱਖ ਗੁਰੂ ਸਾਹਿਬਾਨਾਂ ਨੂੰ ਜਿਵੇਂ ਹਿੰਦੁਸਤਾਨੀ ਕਲਚਰ ਦੇ ਵਿੱਚ ਦੇਵੀ ਦੇਵਤਿਆਂ ਨੂੰ ਦੇਖਿਆ ਜਾਂਦਾ, ਸਿੱਖ ਗੁਰੂਆਂ ਨੂੰ ਉਸ ਰੂਪ ਦੇ ਵਿੱਚ ਦੇਖਣ। ਜਦੋਂ ਆਰਐਸਐਸ ਵਰਗੀਆਂ ਵੱਡੀਆਂ ਆਰਗੇਨਾਈਜੇਸ਼ਨ ਜਿਹੜੀਆਂ ਹੈਗੀਆਂ ਆ, ਉਹ
ਨਹੀਂ, ਵੈਸੇ ਮੈਂ ਇੱਥੇ ਤੁਹਾਨੂੰ ਥੋੜਾ ਟੋਕਣਾ ਚਾਹੁੰਦਾ। ਮੈਂ ਇਸ ਚੀਜ਼ ਨੂੰ ਸਮਝਾਇਓ ਕਿ ਜਿਵੇਂ ਤੁਸੀਂ ਕਹਿੰਦੇ ਹੋ ਕਿ ਆਰਐਸਐਸ ਜਾਂ ਕੋਈ ਹੋਰ ਏਜੰਸੀ ਹੋਵੇ ਜਾਂ ਕੋਈ ਵੀ ਹੋਵੇ, ਉਹ ਇਹ ਚਾਹੁੰਦੇ ਆ ਕਿ ਅਸੀਂ ਉਹਨਾਂ ਨੂੰ ਐਂ ਦੇਖੀਏ ਜਿਵੇਂ ਉਹ ਆਪਣੇ ਇਸ਼ਟ ਨੂੰ ਦੇਖਦੇ ਆ, ਪਰ ਉਹਨਾਂ ਵਾਸਤੇ ਉਹ ਵੀ ਪੂਜਨੀਕ ਨੇ, ਸਾਡੇ ਵਾਸਤੇ ਸਾਡੇ ਗੁਰੂ ਸਾਹਿਬਾਨ ਪੂਜਨੀਕ ਨੇ। ਇਹਦੇ ਵਿੱਚ ਕੋਈ ਦੁਚਿੱਤੀ ਤਾਂ ਨਹੀਂ ਹੋਣੀ ਚਾਹੀਦੀ ਫਿਰ ਇਸ ਲਿਹਾਜ਼ ਨਾਲ?
ਬਹੁਤ ਫਰਕ ਹੈ ਜੀ, ਬਹੁਤ ਫਰਕ ਆ।
ਜਿਵੇਂ?
ਫਰਕ ਕੀ ਹੈਗਾ, ਜਿਵੇਂ ਚਲੋ ਬਹੁਤਾ ਜ਼ਿਆਦਾ ਗਹਿਰਾ ਨਹੀਂ ਉਤਰਦੇ, ਓਨੀ ਕੁ ਗੱਲ ਜਿੰਨੀ ਕੁ ਆਮ ਸੰਗਤ ਦੇ ਵਿੱਚ ਜਿਹੜੀ ਹੈਗੀ ਈਜ਼ੀਲੀ ਪਹੁੰਚ ਸਕੇ, ਤੇ ਕਿਉਂਕਿ ਅਦਰਵਾਈਜ਼ ਇੰਟਰਵਿਊ ਬਹੁਤ ਜ਼ਿਆਦਾ ਲੰਮੀ ਹੋ ਜਾਏਗੀ।
ਜੀ ਜੀ। ਹੂੰ ਹੂੰ
ਦੋ ਚਾਰ ਐਗਜ਼ਾਮਪਲ ਨਾਲ ਆਪਾਂ ਦੇਖਦੇ। ਸਭ ਤੋਂ ਪਹਿਲੀ ਤੇ ਗੱਲ ਆ, ਹਿੰਦੂ ਸਮਾਜ ਦੇ ਅੰਦਰ ਦੇਵੀ ਦੇਵਤੇ ਦਾ ਕੋਈ ਵੀ ਬੰਦਾ ਸੁਆਂਗ ਰਚ ਸਕਦਾ,
ਹੂੰ
ਸਿੱਖ ਕਦੇ ਸੁਪਨਾ ਵੀ ਨਹੀਂ ਲੈ ਸਕਦੇ। ਸੁਆਂਗ ਰਚਨਾ ਤੇ ਬਹੁਤ ਦੂਰ ਦੀ ਗੱਲ ਆ। ਐਨੀਮੇਟਿਡ ਮੂਵੀਆਂ ਦੇ ਖਿਲਾਫ ਸਿੱਖਾਂ ਨੇ ਪੂਰਾ ਜ਼ੋਰ ਲਾਇਆ ਵੀ ਇਹ ਨਹੀਂ ਹੋਣੀਆਂ ਚਾਹੀਦੀਆਂ। ਇਨਫੈਕਟ ਇਹ ਤੋਂ ਅੱਗੇ ਨਿਕਲ ਕੇ ਵੀ ਸਿੱਖ ਅੱਜ ਉਪਰਾਲਾ ਕਰਦੇ ਪਏ ਆ।
ਹੂੰ
ਅਸੀਂ ਵੀ ਉਹਨਾਂ ਦੇ ਵਿੱਚੋਂ ਹੀ ਆ ਵੀ ਜਿਹੜੇ ਆ ਇਹ ਕਲਚਰ ਨਵਾਂ ਡਿਵੈਲਪ ਹੋ ਰਿਹਾ, ਇਹ ਕਿਤੇ ਨਾ ਕਿਤੇ ਸਾਡੀ ਜਿਹੜੀ ਵਿਲੱਖਣ ਹਸਤੀ ਉਹਨੂੰ ਬਹੁਤ ਵੱਡੀ ਢਾਹ ਲਾਊਗਾ। ਦੂਸਰੀ ਚੀਜ਼ ਤਾਂ ਦੱਸਦਾ, ਜਿਸ ਦੇਵਤੇ ਦੀ ਪੂਜਾ ਹਿੰਦੂ ਸਮਾਜ ਦੇ ਵਿੱਚ ਹੁੰਦੀ ਆ, ਉਸ ਮੰਦਰ ਦੇ ਅੰਦਰ ਹਿੰਦੂ ਆਪਣੇ ਦੇਵਤੇ ਨੂੰ ਯਾਦ ਕਰਕੇ ਖੁਸ਼ੀ ਦੇ ਵਿੱਚ ਝੂਮ ਸਕਦਾ, ਨੱਚ ਸਕਦਾ, ਉਹਦੀ ਮੌਜ ਮਸਤੀ 'ਚ ਉਹ ਵਾਲ ਖੋਲ ਕੇ ਵੀ ਨੱਚ ਲੈਂਦੇ ਆ ਮੰਦਰਾਂ ਦੇ ਵਿੱਚ। ਸਿੱਖ ਕਦੇ ਸੁਪਨੇ 'ਚ ਵੀ ਨਹੀਂ ਸੋਚ ਸਕਦੇ ਕਿ ਗੁਰਦੁਆਰੇ ਦਾ ਮਾਹੌਲ ਜਿੱਥੇ ਕੋਈ ਨਾਚ ਗਾਣੇ ਵਾਲਾ।
ਹੂੰ
ਤੋ ਇਹ ਦੋ ਐਗਜ਼ਾਮਪਲ ਹੀ ਮੈਨੂੰ ਲੱਗਦਾ ਕਿ ਸਮਝਣ ਲਈ, ਡਿਫਰੈਂਸ ਸਮਝਣ ਦੇ ਲਈ ਕਾਫੀ ਆ, ਕਿਉਂਕਿ ਉੱਥੇ ਸੁਰਤ ਦੀ ਜਿਹੜੀ ਪੂਜਣ ਦੀ ਵਿਧੀ ਆ, ਮੰਦਰ ਇੱਕ ਪੂਜਾ ਦਾ ਸਥਾਨ ਹੈ ਸਿਰਫ ਹਿੰਦੂ ਵਾਸਤੇ।
ਹੂੰ
ਸਿੱਖ ਵਾਸਤੇ ਗੁਰੂ ਘਰ ਪੂਜਾ ਦਾ ਸਥਾਨ ਨਹੀਂ, ਸਾਡਾ ਲਿਵਿੰਗ ਗੁਰੂ ਹਾਜ਼ਰ ਨਾਜ਼ਰ ਉੱਥੇ ਆ, ਜਿੱਥੇ ਅਸੀਂ ਗੁਰੂ ਘਰ ਦੇ ਵਿੱਚ ਐ ਮਹਿਸੂਸ ਕਰਦੇ ਕਿ ਜਿਵੇਂ ਅਸੀਂ ਆਪ ਦੀ ਬਾਪ ਦੀ ਗੋਦ ਦੇ ਵਿੱਚ ਬੈਠੇ ਹੋਈਏ।
ਹੂੰ
ਤੇ ਸਾਡੇ ਗੁਰੂ ਘਰ ਜਿਹੜੇ ਆ ਉਹ ਸਿਰਫ ਪੂਜਾ ਦੇ ਸਥਾਨ ਨਹੀਂ ਆ, ਸਾਡੇ ਸੱਭਿਆਚਾਰ ਦੀ ਜੜ ਵੀ ਉੱਥੇ ਲੱਗੀ ਹੋਈ ਆ।
ਹੂੰ
ਸਾਡੀ ਪੋਲੀਟੀਕਲ ਜਿਹੜੀ ਕਹਿ ਲਓ ਵੀ ਲੀਡ ਵੀ ਸਾਨੂੰ ਉੱਥੋਂ ਹੀ ਮਿਲਦੀ ਆ। ਅਸੀਂ ਹਰ ਸ਼ੈ ਦੁਨੀਆ ਦੀ ਗੁਰੂ ਘਰ ਦੀ ਰੋਸ਼ਨੀ ਦੇ ਵਿੱਚੋਂ ਲੈ ਕੇ ਅੱਗੇ ਚੱਲਦੇ ਹਾਂ। ਇਹ ਚ ਹੋਰ ਗਹਿਰਾ ਉਤਰਾਂਗੇ ਤਾਂ ਬਹੁਤ ਲੰਮਾ ਚੱਲ ਜੂਗਾ, ਮੈਨੂੰ ਲੱਗਦਾ ਡਿਫਰੈਂਸ ਦੇ ਲਈ ਇਹੀ ਕਾਫੀ ਹੈ। ਤੇ ਸਟੇਟ ਇਹ ਚਾਹੁੰਦੀ ਆ ਵੀ ਤੁਸੀਂ ਵੀ, ਕਿਉਂਕਿ ਜਿਹੜੀ ਖਾਸ ਕਰਕੇ ਹਿੰਦੁਸਤਾਨ ਦੀ ਪੋਲਿਟਿਕਸ ਦੇ ਅੰਦਰ ਇੱਕ ਟਰਮ ਚੱਲਦੀ ਪਈ ਆ ਵੀ ਹਿੰਦੀ, ਹਿੰਦੂ, ਹਿੰਦੁਸਤਾਨ, ਇਹ ਚੀਜ਼ਾਂ ਇੱਕ ਲਾਈਨ ਦੇ ਵਿੱਚ ਤਾਂ ਹੀ ਸਿੱਧ ਹੋਣਗੀਆਂ ਵੀ ਜੇ ਸਿੱਖ ਵੀ ਇਸ ਤਰੀਕੇ ਨਾਲ, ਜਿਵੇਂ ਹਿੰਦੂਇਜ਼ਮ ਦੇ ਵਿੱਚ ਬਹੁਤ ਸਾਰੇ ਅਲੱਗ-ਅਲੱਗ ਤਰ੍ਹਾਂ ਦੀਆਂ ਮਾਨਤਾਵਾਂ ਨੇ, ਕੋਈ ਸ਼ਿਵ ਜੀ ਦਾ ਭਗਤ ਆ, ਕੋਈ ਰਾਮ ਜੀ ਦਾ ਭਗਤ ਆ, ਕੋਈ ਕਿਸੇ ਮਾਤਾ ਦਾ ਭਗਤ ਆ। ਉਹ ਕਹਿੰਦੇ ਇਦਾਂ ਹੀ ਅਲੱਗ-ਅਲੱਗ ਦੇਵਤਿਆਂ ਨੂੰ ਮੰਨਣ ਵਾਲੇ ਜਿਵੇਂ ਲੋਕ ਆ ਜਿਹੜੇ, ਇਦਾਂ ਹੀ ਸਿੱਖ ਵੀ ਹਿੰਦੂ ਹੀ ਆ। ਇਹ ਆਪਣੇ ਗੁਰੂ ਨੂੰ ਮੰਨਦੇ ਹੈ, ਉਹ ਵੀ ਜਿਵੇਂ ਦੇਵਤੇ ਇਦਾਂ ਹੀ ਗੁਰੂ ਆ, ਤੇ ਉਹ ਜ਼ਿਆਦਾ ਡਿਫਰ ਕਰਕੇ ਨਹੀਂ ਦੇਖਦੇ ਹੈਗੇ। ਤੇ ਇਹ ਜ਼ੋਰ ਲੱਗਾ ਹੋਇਆ ਸਟੇਟ ਦਾ ਇਸ ਚੀਜ਼ ਤੇ ਲਿਆਉਣ ਦੇ ਲਈ। ਉਹ ਫਿਰ ਜਦੋਂ ਸਟੇਟ ਵਾਰ ਕਰਦੀ ਹੈ, ਇੱਕ ਪਾਸੇ ਤੋਂ ਨਹੀਂ ਕਰਦੀ, ਉਹ ਅਨੇਕਾਂ ਪਹਿਲੂਆਂ ਤੋਂ ਕਰਦੀ ਹੈ ਤੇ ਉਹ ਇੱਕ ਗੱਲ ਨੂੰ ਵਾਰ-ਵਾਰ, ਵਾਰ-ਵਾਰ, ਵਾਰ-ਵਾਰ ਸੱਟਦੀ। ਤੁਸੀਂ ਇੱਕ ਵਾਰੀ ਰਿਜੈਕਟ ਕਰੋਗੇ, ਇੱਕ ਗੱਲ ਸਿੱਟੀ ਲੱਖਾਂ ਲੋਕਾਂ ਦੇ ਵਿੱਚ, ਉਹਨਾਂ ਲੱਖਾਂ ਦੇ ਵਿੱਚੋਂ ਅਗਰ 5, 7, 10, 20 ਵੀ ਇਫੈਕਟ ਹੋ ਗਏ ਉਹਦੇ ਤੋਂ, ਤੇ ਸਮਝ ਲਓ ਉਹਨਾਂ ਦੀ ਉਹ ਗੱਲ ਸਿੱਟੀ ਕਾਮਯਾਬ ਹੋ ਗਈ। ਅਗਲੀ ਵਾਰ ਫਿਰ ਕੋਈ ਗੱਲ ਸਿੱਟਣਗੇ, ਫਿਰ 10 20 ਪ੍ਰਭਾਵਿਤ ਹੋਣਗੇ। ਹੁਣ ਇਹਨਾਂ ਵੀਰ ਬਾਲ ਦਿਵਸ ਦੇ ਉੱਤੇ ਜਾਂ ਇਸ ਲਫ਼ਜ਼ ਦੇ ਉੱਤੇ ਬਹੁਤ ਸਾਰੇ ਲੋਕ ਐਸੇ ਜਿਹੜੇ ਪ੍ਰਾਊਡ ਫੀਲ ਕਰਦੇ। It means ਉਹ ਉਹਨਾਂ ਦੇ ਏਜੰਡੇ ਦੇ ਉੱਤੇ, ਉਹਨਾਂ ਦੇ ਰਡਾਰ ਦੇ ਉੱਤੇ ਉਹ ਆ ਗਏ, ਉਹਦਾ ਸ਼ਿਕਾਰ ਹੋ ਗਏ। ਜਿਹੜੇ ਸਾਡੇ ਬਜ਼ੁਰਗ ਆ, ਉਹ ਵੀ ਜਦੋਂ ਸਾਹਿਬਜ਼ਾਦਿਆਂ ਦਾ ਨਾਂ ਲੈਂਦੇ ਆ ਤੇ ਉਹ ਸਤਿਕਾਰ ਦੇ ਵਿੱਚ ਉਹਨਾਂ ਦੇ ਹੱਥ ਜੁੜੇ ਤੇ ਸਿਰ ਨੀਵੇਂ ਹੁੰਦੇ ਆ, ਤੇ ਜਦੋਂ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਤੇ ਅੱਖਾਂ 'ਚ ਬਹੁਤਿਆਂ ਦੇ ਵੈਰਾਗ ਵੀ ਹੁੰਦਾ। ਉਹ ਸਤਿਕਾਰ ਕੀ ਆ? ਉਹ ਇੱਕ ਬਾਲ ਵਜੋਂ ਸਤਿਕਾਰ ਨਹੀਂ ਆ, ਉਹ ਨਿਰੰਕਾਰ ਦੇ ਸਾਹਿਬਜ਼ਾਦਿਆਂ ਵਜੋਂ ਸਤਿਕਾਰ ਆ। ਉਹਨਾਂ ਦੀ ਹਸਤੀ ਕੋਈ ਛੋਟੀ ਨਹੀਂ ਆ। ਜਿਹੜਾ ਨਿਰੰਕਾਰ ਦਾ ਸਰੂਪ ਉਹਨਾਂ ਦੇ ਫਰਜ਼ੰਦ ਬਣ ਕੇ ਆਏ ਧਰਤੀ ਦੇ ਉੱਤੇ, ਉਹ ਕੋਈ ਰੂਹਾਂ ਆਮ ਨਹੀਂ ਸੀਗੀਆਂ। ਉਹ ਕਿਰਦਾਰ ਬੱਚੇ ਦਾ ਨਹੀਂ ਹੋ ਸਕਦਾ ਤੇ ਜਿੱਥੇ ਪਤਾ ਆ ਵੀ ਸਿੱਧੀ ਸਟੇਟ ਨਾਲ ਟੱਕਰ ਆ, ਤੇ ਸਟੇਟ ਦੇ ਨੂੰ ਜਦੋਂ ਆਪਣਾ ਰਿਐਕਸ਼ਨ ਪੇਸ਼ ਕਰਨਾ ਤੇ ਜਦੋਂ ਉਹਨਾਂ ਦੀ ਕਚਹਿਰੀ 'ਚ ਵੀ ਜਾਣਾ ਤੇ ਆਪਣਾ ਜੁੱਤੀ ਪਹਿਲਾਂ ਲੰਘਾਉਣੀ ਵੀ ਤੁਹਾਡੀ ਇਸ ਜਿਹੜੀ ਕਚਹਿਰੀ ਦੇ ਪਹਿਲਾਂ ਸਾਡੀ ਜੁੱਤੀ ਅੰਦਰ ਵੜੂਗੀ, ਸਿਰ ਝੁਕਾਉਣ ਦੀਆਂ ਉਮੀਦਾਂ ਤੁਸੀਂ ਬਾਅਦ 'ਚ ਛੱਡ ਦਿਓ। ਜਦੋਂ ਇੱਕ ਏਜੰਡੇ ਦੇ ਤਹਿਤ ਦਰਵਾਜ਼ਾ ਛੋਟਾ ਰੱਖਿਆ ਜਾਂਦਾ, ਕੀ ਉਹ ਬੱਚਾ ਉਸ ਕੌਜ਼ ਨੂੰ ਸਮਝ ਸਕਦਾ? ਉਹ ਰੂਹਾਂ ਬੱਚੇ ਨਹੀਂ ਸੀ, ਉਹ ਤੇ ਆਪਣਾ ਰੋਲ ਅਦਾ ਕਰਨ ਆਈਆਂ ਰੂਹਾਂ ਸੀ, ਪਰ ਅਸੀਂ ਮੰਨਦੇ ਹਾਂ ਕਿ ਉਹ ਆਮ ਰੂਹਾਂ ਨਹੀਂ ਸੀ। ਇਸ ਕਰਕੇ ਅਸੀਂ ਜਦੋਂ ਸਤਿਕਾਰ ਦੇ ਵਿੱਚ ਵੀ ਸਾਨੂੰ ਤੇ ਬਾਬਾ ਲਫ਼ਜ਼ ਵੀ ਜਿਹੜਾ ਹੈ ਨਾ, ਮੈਨੂੰ ਲੱਗਦਾ ਵੀ ਸਾਡੇ ਕੋਲ ਕੋਈ ਹੋਰ ਬਿਹਤਰ ਲਫ਼ਜ਼ ਹੋਵੇ ਤਾਂ ਅਸੀਂ ਹੋਰ ਸਤਿਕਾਰ ਦੇ ਸਕੀਏ। ਉਹ ਆਮ ਰੂਹਾਂ ਨਹੀਂ ਸੀ, ਅਸੀਂ ਇਹ ਮੰਨਦੇ ਹਾਂ।
ਭਾਈ ਸਾਹਿਬ, ਮੇਰਾ ਇੱਕ ਸਵਾਲ ਇੱਥੇ ਇਹ ਆ ਜਾਂਦਾ ਹੈ ਕਿ ਜਦੋਂ ਅਸੀਂ ਜਾਣਦੇ ਹਾਂ ਜਾਂ ਈਵਨ ਉਹ ਲੀਡਰ ਜਿਹੜੇ ਸਿੱਖ ਨੇ ਔਰ ਬਾਕੀ ਪਾਰਟੀਆਂ ਵਿੱਚ ਹੈਗੇ ਨੇ, ਉਹ ਵੀ ਇਹ ਜਾਣਦੇ ਨੇ ਕਿ ਸਾਹਿਬਜ਼ਾਦਿਆਂ ਦੀ ਕੀ ਮਹੱਤਤਾ ਆ, ਇੱਥੇ ਆ ਕੇ ਫਿਰ ਸਵਾਲ ਖੜ ਜਾਂਦਾ ਆ ਕਿ ਸਾਡੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜਥੇਦਾਰ ਨੇ, ਉਹ ਕਿਉਂ ਕੋਈ ਇਹੋ ਜਿਹੀ ਸਟੇਟਮੈਂਟ ਨਹੀਂ ਦਿੰਦੇ ਜਾਂ ਕੋਈ ਹੁਕਮ ਜਾਰੀ ਨਹੀਂ ਕਰਦੇ? ਜੋ ਗੱਲਾਂ ਅਸੀਂ ਸੁਣਦੇ ਆਏ ਹਾਂ ਅੱਜ ਤੱਕ ਜਾਂ ਪੜ੍ਹਦੇ ਆਏ ਹਾਂ ਸ੍ਰੀ ਅਕਾਲ ਤਖਤ ਸਾਹਿਬ ਬਾਰੇ, ਉੱਥੋਂ ਤਾਂ ਇੱਕ ਹੁਕਮਨਾਮਾ ਹੁੰਦਾ, ਇੱਕ ਆਰਡਰ ਜਾਰੀ ਹੁੰਦਾ ਤੇ ਉਹ ਪੂਰੀ ਲੋਕਾਈ ਵਾਸਤੇ ਇੱਕੋ ਇੱਕ ਹੁੰਦਾ ਹੈ ਜੀ। ਉਹਦੇ ਉੱਤੇ ਕੋਈ ਫੈਬਰੀਕੇਸ਼ਨ ਨਹੀਂ ਹੁੰਦੀ, ਉਹ ਸਿਰਫ ਇੱਕਮਾਤਰ ਹੁਕਮ ਹੁੰਦਾ। ਫਿਰ ਉਹ ਇੱਕ ਹੁਕਮ ਜਾਰੀ ਹੋ ਜਾਵੇ ਤੇ ਉਹ ਹੁਕਮ ਤੇ ਇੰਪਲੀਮੈਂਟੇਸ਼ਨ ਹੋ ਜਾਵੇ। ਵੀਰ ਬਾਲ ਦਿਵਸ ਦਾ ਤਾਂ ਅਸਤਿਤਵ ਵੀ ਉੱਥੇ ਮੁੱਕ ਜਾਣਾ ਚਾਹੀਦਾ ਸੀ, ਫਿਰ ਡਿਟੀਰੀਓਰੇਸ਼ਨ ਕਾਹਦੀ ਹੈ ਇੱਥੇ?
ਜਦੋਂ ਅਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ ਤੇ ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਸਿੱਖਾਂ ਦੇ ਅੰਦਰ ਜਿਹੜੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਵਿਆਖਿਆ ਹੈ ਨਾ, ਉਹ ਇਮੋਸ਼ਨਲ ਪਰਸਪੈਕਟਿਵ ਦੇ ਵਿੱਚ ਜ਼ਿਆਦਾ ਹੋ ਰਹੀ ਹੈ। ਜਿਹੜੇ ਉਹਦੇ ਬਾਕੀ ਪਹਿਲੂ ਨੇ, ਉਹ ਚਰਚਾ ਦਾ ਵਿਸ਼ਾ ਬਹੁਤ ਘੱਟ ਬਣਦੇ।
ਜੀ।
ਜਿੱਥੇ ਉਹ ਸਾਡੇ ਅੰਦਰ ਉਹਨਾਂ ਦੀ ਸ਼ਹਾਦਤ ਨੂੰ ਲੈ ਕੇ ਵੈਰਾਗ ਆਉਂਦਾ, ਉੱਥੇ ਸਾਡੀ ਕੌਮ ਦੇ ਅੰਦਰ ਉਹ ਜੋਸ਼ ਤੇ ਉਹ ਜਜ਼ਬਾ ਵੀ ਪੈਦਾ ਹੋਣਾ ਚਾਹੀਦਾ ਵੀ ਇੰਨੀ ਛੋਟੀ ਉਮਰ ਦੇ ਵਿੱਚ ਵੀ ਜੇਕਰ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੇ ਇੱਕ ਸਿੰਬੋਲਿਕਲੀ, ਕਿਉਂਕਿ ਗੁਰੂ ਤੇ ਆਪ ਨਰਾਇਣ ਆ, ਉਹਨਾਂ ਨੇ ਤਾਂ ਇਤਿਹਾਸ ਆਪ ਰਚਿਆ ਆ, ਸਿਰਫ ਪੂਰੀ ਕੌਮ ਨੂੰ ਸਮਝਾਉਣ ਦੇ ਲਈ, ਉਹਨਾਂ ਦਾ ਮਾਰਗਦਰਸ਼ਕ ਕਰਨ ਦੇ ਲਈ ਉਹ ਸਾਰੀਆਂ ਘਟਨਾਵਾਂ ਕਹਿ ਲਓ ਵੀ ਉਹ ਜਿਹੜੀਆਂ ਹੈਗੀਆਂ ਉਹਨਾਂ ਦੀ ਮੌਜ ਦੇ ਅੰਦਰ ਵਰਤੀਆਂ ਹੋਈਆਂ। ਉਹ ਮੈਸੇਜ ਸੀ ਪੂਰੀ ਕੌਮ ਦੇ ਲਈ ਕਿ ਸਾਡਾ ਬੱਚਾ ਬੱਚਾ ਇਸ ਚੀਜ਼ ਤੋਂ ਅਵੇਅਰ ਹੋਣਾ ਚਾਹੀਦਾ ਵੀ ਜਦੋਂ ਭਾਵੇਂ ਕਿੱਡੀ ਵੀ ਵੱਡੀ ਤਾਕਤਵਰ ਸਟੇਟ ਕਹਾਉਂਦੀ ਹੋਵੇ, ਤੁਸੀਂ ਹੱਕ ਤੇ ਸੱਚ ਦੇ ਲਈ ਉਹਦੇ ਨਾਲ ਮੱਥਾ ਕਿੱਦਾਂ ਲਾਉਣਾ, ਉੱਥੇ ਝੁਕਣਾ ਨਹੀਂ ਆ। ਜਿਵੇਂ ਅੱਜ ਸਾਡੀ ਲੀਡਰਸ਼ਿਪ ਸਿਰਫ ਇੱਕ ਛੋਟੀ ਜਿਹੀ ਤਾਕਤ ਹਾਸਲ ਕਰਨ ਦੇ ਲਈ ਆਪਣੇ ਸਿਧਾਂਤਾਂ ਤੋਂ ਪਾਸਾ ਵੱਟ ਕੇ ਹਕੂਮਤ ਦੇ ਜੂਲੇ ਦੇ ਥੱਲੇ ਦੀ ਨਿਕਲ ਕੇ ਉਹਨਾਂ ਦੇ ਤੇ ਉਹ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਛਟਿਆ ਰਹੀ ਹੈ। ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਦੇ ਉੱਤੇ ਪੂਰਾ ਪ੍ਰੋਪਾਗੈਂਡਾ ਕੀਤਾ ਗਿਆ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਉੱਤੇ ਇਸੇ ਤਰੀਕੇ ਨਾਲ ਪ੍ਰੋਪਾਗੈਂਡਾ ਕੀਤਾ ਜਾ ਰਿਹਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਹਾਦਤ ਦੇ ਉੱਤੇ ਜਿਹੜਾ ਸੀ, ਮਹਾਰਾਜ ਦੇ ਪ੍ਰਕਾਸ਼ ਪੁਰਬਾਂ ਦੇ ਉੱਤੇ, ਸਾਡੇ ਪੂਰੇ ਇਤਿਹਾਸ ਦੇ ਉੱਤੇ ਜਦੋਂ ਸਟੇਟ ਪੱਬਾਂ ਭਾਰ ਹੋ ਕੇ ਦਿਨ ਮਨਾ ਰਹੀ ਹੈ ਨਾ, ਤੇ ਉੱਥੇ ਇਹ ਜ਼ਰੂਰ ਮਹਿਸੂਸ ਕਰਨਾ ਚਾਹੀਦਾ ਪੂਰੀ ਕੌਮ ਨੂੰ ਵੀ ਐਸੀ ਕੀ ਗੱਲ ਹੋ ਗਈ ਵੀ ਜਿਹੜੀ ਸਟੇਟ ਆ ਅੱਜ ਉਹ ਇੰਨੀ ਸੁਹਿਰਦ ਹੋ ਗਈ ਸਿੱਖਾਂ ਦੇ ਪ੍ਰਤੀ, ਜਿਹੜੀ ਕੱਲ ਤੱਕ ਤੇ ਸਾਡੀ ਵੈਰੀ ਸੀ।
ਨਹੀਂ, ਮੈਂ ਕਿਸੇ ਪੋਲੀਟੀਕਲ ਪਾਰਟੀ ਦੀ ਵੀ ਗੱਲ ਨਹੀਂ ਕਰਦਾ। ਮੇਰਾ ਸਵਾਲ ਸਿਰਫ ਇੰਨਾ ਆ ਕਿ ਜਥੇਦਾਰ
ਨਹੀਂ, ਪੂਰੀ ਲੀਡਰਸ਼ਿਪ ਜਿਹੜੀ ਆ, ਜੇ ਜਥੇਦਾਰ ਸਾਹਿਬ ਦੀ ਵੀ ਆਪਾਂ ਗੱਲ ਕਰ ਲਈਏ ਜਾਂ ਮੈਂ
ਉਹਨਾਂ ਦੀ ਆਵਾਜ਼ ਕਿਉਂ ਇੰਨੀ ਹੌਲੀ ਹੋ ਗਈ ਆ, ਕਿਉਂ ਨਹੀਂ ਪਹੁੰਚ ਰਹੀ?
ਦੇਖੋ, ਜਦੋਂ ਸਿੱਖ ਆਪਣੀ ਆਜ਼ਾਦੀ ਦੀ ਗੱਲ ਕਰਦੇ ਆ, ਉਹਦੇ ਪਿੱਛੇ ਇਹੀ ਵਜ੍ਹਾ ਹੁੰਦੀ ਆ ਵੀ ਦੁਨੀਆ ਦੀ ਕੋਈ ਵੀ ਕੌਮ ਜਦੋਂ ਉਹਦੇ ਕੋਲ ਗੁਲਾਮੀ ਦੇ ਇਦਾਂ ਦੇ ਹਾਲਾਤ ਹੋਣ ਵੀ ਉਹ ਆਪਣੇ ਧਾਰਮਿਕ ਫੈਸਲੇ ਲੈਣ ਦੇ ਲਈ ਵੀ ਆਜ਼ਾਦ ਨਾ ਹੋਣ, ਉਹ ਧਾਰਮਿਕ ਫੈਸਲੇ ਵੀ ਪ੍ਰਭਾਵਿਤ ਹੋਣ ਮੌਜੂਦਾ ਕਿਸੇ ਰਾਜ ਪ੍ਰਣਾਲੀ ਦੇ ਅਧੀਨ ਜਿਹੜੀ ਚਾਹੁੰਦੀ ਨਹੀਂ ਵੀ sikhi ਵਧੇ ਫੁੱਲੇ, ਜਦੋਂ ਉਹਦੇ ਪ੍ਰਭਾਵ ਦੇ ਥੱਲੇ ਸਾਡੀ ਲੀਡਰਸ਼ਿਪ ਹੋਏਗੀ, ਉਹ ਲੀਡਰਸ਼ਿਪ ਜਿਹੜੀ ਆਪਣੇ ਆਪ ਨੂੰ ਨਿਰੋਲ ਧਾਰਮਿਕ ਦੱਸਦੀ ਹੈ, ਇਹ ਤੇ ਪੂਰੀ ਦੁਨੀਆ ਜਾਣਦੀ ਹੈ ਨਾ, ਐਕਸਪਲੇਨ ਕਰਨ ਦੀ ਲੋੜ ਨਹੀਂ ਵੀ ਜਿਹੜੇ ਸਾਡੇ ਧਾਰਮਿਕ ਲੀਡਰ ਵੀ ਆ ਉਹ ਕਿਸ ਚੀਜ਼ ਦੇ ਪ੍ਰਭਾਵ ਦੇ ਹੇਠੋਂ ਨਿਕਲ ਕੇ ਆ ਰਹੇ ਆ, ਉਹਨਾਂ ਦੀਆਂ ਨਿਯੁਕਤੀਆਂ ਕੌਣ ਕਰਦੀ ਪਈ ਆ, ਕੀ ਉਹ ਇੰਨੇ ਫਾਰਗ ਨਹੀਂ ਹੈਗੇ ਵੀ ਬਿਲਕੁਲ ਪੰਥਕ ਹੋ ਕੇ ਤੇ ਉਹ ਫੈਸਲੇ ਸੁਣਾ ਸਕਣ। ਫੇਰ ਤੇ ਮਤਲਬ ਹੁਣ ਤੱਕ ਕੌਮ ਦੀ ਨੁਹਾਰ ਹੀ ਕੁਝ ਹੋਰ ਹੋਣੀ ਸੀ।
ਮੈਨੂੰ ਇੱਥੇ ਨਾ ਗਿਆਨੀ ਰਘਬੀਰ ਸਿੰਘ ਦਾ ਉਹ ਵਿਰਲਾਪ ਚੇਤਾ ਆ ਗਿਆ, ਜਿੱਥੇ ਉਹ ਕਹਿੰਦੇ ਆ ਕਿ ਮੈਨੂੰ ਤਾਂ ਲੱਗਦਾ ਸੀ ਕਿ ਜਥੇਦਾਰ ਦੀ ਆਵਾਜ਼ ਦੂਰ ਦੂਰ ਤੱਕ ਜਾਂਦੀ ਹੈ, ਪਰ ਅਸਲੋਂ ਤਾਂ ਸਿਰਫ ਚਾਰ ਚੁਫੇਰੇ ਹੀ ਗੂੰਜਦੀ ਰਹਿੰਦੀ ਹੈ।
ਨਹੀਂ, ਜਦੋਂ ਕੋਈ ਕੌਮ ਗੁਲਾਮ ਹੁੰਦੀ ਹੈ ਨਾ ਜੀ, ਤੇ ਉਹਦੇ ਅੰਦਰਲੀ ਜਿਹੜੀ ਲੀਡਰਸ਼ਿਪ ਹੈ ਉਹਦੀ ਮਾਨਸਿਕਤਾ ਦੇ ਉੱਤੇ ਵੀ ਇਹਨਾਂ ਚੀਜ਼ਾਂ ਦੇ ਅਸਰ ਹੁੰਦੇ ਆ, ਕਿਉਂਕਿ ਉਹ ਇੰਨੀ ਫਰਾਖ ਦਿਲੀ ਨਾਲ, ਇੰਨੀ ਦਲੇਰੀ ਦੇ ਨਾਲ ਵੀ ਜਿਹੜੇ ਨਿਰੋਲ ਫੈਸਲੇ ਪੰਥ ਦੇ ਹਿੱਤ ਦੇ ਵਿੱਚ ਜਾਂਦੇ ਹੋਣ, ਉਹ ਨਹੀਂ ਲੈ ਪਾਉਂਦੇ। ਇਸੇ ਕਰਕੇ ਤੇ ਜਿਹੜੇ ਰੋਣੇ ਰੋਏ ਜਾਂਦੇ ਆ ਕੌਮ ਵੱਲੋਂ ਜਿਹੜੇ ਹੈਗੇ। ਅੱਜ ਕਿੰਨਾ ਕੌਮ ਦੇ ਅੰਦਰ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਵਿਰੋਧ ਹੋ ਰਿਹਾ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜਾ ਲੈਵਲ ਹੈ ਇੱਕ ਅਕਾਲ ਤਖਤ ਦੇ ਜਥੇਦਾਰ ਦਾ, ਪੂਰੀ ਦੁਨੀਆ 'ਚ ਜਿੰਨੀਆਂ ਕੌਮਾਂ ਵਸਦੀਆਂ, ਉਹਨਾਂ ਦੇ ਕਿਸੇ ਸਿਰਮੌਰ ਦੇ ਬਿਆਨ ਦੀ ਇੱਕ ਵੈਲਿਊ ਆ ਤੇ ਉਸ ਬਿਆਨ ਦੇ ਉੱਤੇ ਪੂਰੀਆਂ ਕੌਮਾਂ ਮਰ ਮਿਟਣ ਦੇ ਲਈ ਤਿਆਰ ਹੋ ਜਾਂਦੀਆਂ। ਕੋਈ ਕ੍ਰਿਸਚੀਅਨਿਟੀ ਦਾ ਪੋਪ ਕੋਈ ਸਟੇਟਮੈਂਟ ਦੇਵੇ ਤੇ ਥੱਲੇ ਦਾ ਕੋਈ ਬੰਦਾ ਮਾੜਾ ਮੋਟਾ ਮਿਨਿਸਟਰ ਵੀ ਉਹਦੇ ਖਿਲਾਫ ਗੱਲ ਨਹੀਂ ਕਰ ਸਕਦਾ।
ਉਸ ਗੱਲ ਨੂੰ ਸਰਬ ਪ੍ਰਮਾਣਿਤ ਮੰਨਿਆ ਜਾ ਸਕਦਾ।
ਸਰਬ ਪ੍ਰਮਾਣਿਤ ਮੰਨਿਆ ਜਾਂਦਾ। ਇਨਫੈਕਟ ਜੇ ਕੋਈ ਬਿਆਨ ਦਿੰਦਾ ਤਾਂ ਲੋਕੀ ਉਹਦਾ ਜੀਣਾ ਹਰਾਮ ਕਰ ਦਿੰਦੇ। ਅਕਾਲ ਤਖਤ ਦੇ ਜਥੇਦਾਰ ਦੀ ਪਦਵੀ ਕਿਸੇ ਵੇਲੇ ਦੁਨੀਆ ਦੇ ਉੱਤੇ ਇਦਾਂ ਹੀ ਸੀ ਤੇ ਜੋ ਅਕਾਲ ਤਖਤ ਦੇ ਜਥੇਦਾਰ ਨੇ ਕਹਿ ਦਿੱਤਾ, ਪੂਰੀ ਕੌਮ ਉਹਦੇ ਤੇ ਸਟੈਂਡ ਕਰਦੀ ਸੀ। ਸਟੇਟ ਜਦੋਂ ਸਾਡੇ ਲੀਡਰਾਂ ਨੂੰ ਚੁਣਦੀ ਆ, ਉਹ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਉਹਨਾਂ ਲੀਡਰਾਂ ਦੀ ਚੋਣ ਕਰਦੀ ਆ ਜਿਹੜੇ ਵੱਧ ਸਟੇਟ ਦੇ ਲਈ ਇਮਾਨਦਾਰ ਹੋਣ, ਕੌਮ ਦੇ ਲਈ ਨਾ ਹੋ ਕੇ। ਉਹ ਇਸ ਕਰਕੇ ਅੱਗੇ ਤੋਂ ਅੱਗੇ ਜਿਹੜਾ ਗ੍ਰਾਫ ਆ, ਉਹ ਥੱਲੇ ਤੋਂ ਥੱਲੇ ਜਾਂਦਾ ਆ ਰਿਹਾ। ਅੱਜ ਇੱਥੋਂ ਤੱਕ ਗ੍ਰਾਫ ਚਲੇ ਗਿਆ ਕਿ ਟੁੱਚੇ ਟੁੱਚੇ ਬੰਦੇ ਸ਼ਹਿਰਾਂ ਦੇ ਵਿੱਚ, ਜਿਨ੍ਹਾਂ ਤੇ ਸ਼ਾਇਦ ਘਰ ਦੇ ਵੀ ਗੱਲ ਨਾ ਸੁਣਦੇ ਹੋਣ, ਉਸ ਅਕਾਲ ਤਖਤ ਦੇ ਜਥੇਦਾਰ ਤੇ ਪਰਚੇ ਕਰਾਉਣ ਦੀਆਂ ਗੱਲਾਂ ਕਰਦੇ।
ਬਿਲਕੁਲ, ਇਹਦੇ ਨਾਲ ਹੋਰ ਪੋਲੀਟੀਕਲ ਸਟੈਂਸਸ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਭਾਈ ਹਰਜਿੰਦਰ ਸਿੰਘ ਜਿੰਦਾ ਹੁਣੀ ਵੀ ਮੌਜੂਦ ਨੇ। ਭਾਈ ਨੂੰ ਫੜਾ ਦਿਓ ਮਾਈਕ। ਇੱਕ ਵਾਰੀ ਚੈੱਕ ਕਰਾ ਦਿਓ ਆਵਾਜ਼।
ਹਾਂਜੀ, ਆਵਾਜ਼ ਆ ਰਹੀ ਹੈ।
ਭਾਈ ਸਾਹਿਬ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਆਪਾਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਤੋਂ ਪਹਿਲਾਂ ਦੇ ਜਥੇਦਾਰਾਂ ਬਾਰੇ ਵੀ ਗੱਲ ਕਰ ਹਟੇ ਹਾਂ। ਚਲੋ, ਮੈਂ ਜ਼ਿਕਰ ਕਰਨਾ ਚਾਹੁੰਦਾ ਪੋਲਿਟਿਕਸ ਦਾ, ਜੋ ਪੋਲਿਟਿਕਸ ਇਹਦੇ ਉੱਤੇ ਹੁਣ ਇਸ ਵੇਲੇ ਚੱਲਦੀ ਪਈ ਹੈ। ਮੈਂ ਕੱਲ ਮਨਜੀਤ ਸਿੰਘ ਜੀਕੇ ਦੀ ਇੱਕ ਪੋਸਟ ਦੇਖਦਾ ਪਿਆ ਸੀਗਾ, ਉਹਦੇ ਵਿੱਚ ਉਹਨਾਂ ਨੇ ਇਲਜ਼ਾਮ ਲਗਾਇਆ ਸੁਖਬੀਰ ਸਿੰਘ ਬਾਦਲ ਦੇ ਉੱਤੇ, ਔਰ ਉਹ ਜੋ ਕਨਵਰਸੇਸ਼ਨ ਉੱਥੇ ਚੱਲਦੀ ਪਈ ਹੈ, ਇੱਕ ਪਾਸੇ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਲਗਾਤਾਰ ਇਸ ਗੱਲ ਦੀ ਨਿਖੇਧੀ ਕਰ ਰਹੇ ਹੈ ਕਿ ਇਹ ਵੀਰ ਬਾਲ ਦਿਵਸ ਨਹੀਂ ਮਨਾਇਆ ਜਾਣਾ ਚਾਹੀਦਾ, ਜੋ ਕਿ ਚੰਗੀ ਗੱਲ ਵੀ ਹੈ ਮੈਨੂੰ ਲੱਗਦਾ ਤੁਹਾਡੇ ਬਿਆਨਾਂ ਦੇ ਹਿਸਾਬ ਨਾਲ ਤਾਂ। ਪਰ ਦੂਸਰੇ ਪਾਸੇ ਮਨਜੀਤ ਸਿੰਘ ਜੀਕੇ ਕਹਿੰਦੇ ਆ ਕਿ ਇਹੀ ਉਹ ਸੀਗੇ ਜਿਨ੍ਹਾਂ ਨੇ ਇਸ ਗੱਲ ਦੀ ਮਨਜ਼ੂਰੀ ਵੀ ਦਿੱਤੀ ਸੀ ਕਿ ਹਾਂ ਭਾਈ ਕਰ ਲਓ। ਇਹ ਦੋਵੇਂ ਚੀਜ਼ਾਂ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਵੈਸੇ ਨਾ ਜਿਹੜੀ ਮਨਜੀਤ ਸਿੰਘ ਜੀਕੇ ਦੀ ਸਟੇਟਮੈਂਟ ਆਈ ਸੀ ਨਾ, ਉਹ ਕੋਈ ਬਹੁਤੀ ਕਲੀਅਰ ਨਹੀਂ ਸੀਗੀ। ਫਿਰ ਵੀ ਆਪਾਂ ਕਿਉਂਕਿ ਜਿਹੜੇ ਉਹਦੇ ਨਾਲ ਇੱਕ ਐਵੀਡੈਂਸ ਲੱਗੇ ਸੀਗੇ ਉਸ ਸਮੇਂ ਦੀਆਂ 2018 ਦੀਆਂ ਜਿਹੜੀਆਂ ਇਹੀ ਚੀਜ਼ਾਂ ਨੂੰ ਲੈ ਕੇ ਖਬਰ ਲੱਗੀ ਹੋਈ ਹੈ, ਉਹਦੇ ਬਾਰੇ ਜਿਹੜੀ ਚੀਜ਼ ਦੱਸੀ ਗਈ ਹੈ, ਉਹਦੇ ਨਾਲ ਇਹ ਗੱਲ ਤਾਂ ਦੇਖੋ ਸਪਸ਼ਟ ਹੈਗੀ ਹੈ, ਚਾਹੇ ਮਨਜੀਤ ਸਿੰਘ ਜੀਕੇ ਹੋਵੇ, ਚਾਹੇ ਬਾਦਲ ਹੋਣ, ਚਾਹੇ ਹੋਰ ਜਿੰਨੇ ਵੀ ਸਿੱਖ ਲੀਡਰ ਉਸ ਵੇਲੇ ਸੀਗੇ, ਚਾਹੇ ਉਹ ਸਰਨਾ ਹੋਵੇ, ਚਾਹੇ ਕੋਈ ਹੋਵੇ, ਜਿਨ੍ਹਾਂ ਨੇ ਉਸ ਵੇਲੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਟੇਜ ਦੇ ਉੱਤੇ ਸਿਮਰਤੀ ਇਰਾਨੀ ਨੂੰ ਜਿਹੜਾ ਉਹ ਸਰੋਪਾ ਪਾਇਆ, ਸ਼ਾਲ ਪਾਇਆ, ਜੋ ਵੀ ਪਾਇਆ ਉਹਨਾਂ ਨੇ, ਤੇ ਉਸ ਜਗ੍ਹਾ ਦੇ ਉੱਤੇ ਉਹਦੀ ਇਹ ਅੱਗੇ ਜਿਹੜੀ ਡੈਫੀਨੇਸ਼ਨ ਗਈ ਸਮਾਜ ਦੇ ਅੰਦਰ ਕਿ ਇਹਨਾਂ ਨੇ ਮੰਗ ਰੱਖੀ ਭਾਰਤ ਦੇ ਅੱਗੇ ਕਿ ਭਾਰਤ ਦੇ ਵਿੱਚ ਇਹ ਗੱਲ ਜਿਹੜੀ ਹੈ ਦੱਸੀ ਜਾਂ ਮਨਾਈ ਜਾਵੇ ਕਿ ਸਾਡੇ ਸਾਹਿਬਜ਼ਾਦੇ ਜਿਹੜੇ ਸੀਗੇ, ਉਹਨਾਂ ਦੀ ਸ਼ਹਾਦਤ ਜਿਹੜੀ ਹੈ ਉਹ ਕਿੱਡੀ ਵੱਡੀ ਤੇ ਮਹਾਨ ਹੈ। ਮਗਰ ਦੇਖੋ, ਇਸ ਗੱਲ ਦੇ ਉੱਤੇ ਜੋ ਸਾਨੂੰ ਇਤਰਾਜ਼ ਉਹ ਇਹ ਹੈਗਾ ਕਿ ਜਿਹੜੀ ਇਹਨਾਂ ਦੀ ਮਾਨਸਿਕਤਾ ਹੈ ਨਾ, ਜਿਹੜੇ ਸਾਡੇ ਲੀਡਰ ਬਣੇ ਫਿਰਦੇ ਨੇ, ਇਹ ਇੰਨੇ ਦਿੱਲੀ ਦੇ ਅੱਗੇ ਮਤਲਬ ਝੁਕੇ ਹੋਏ ਆ, ਇੰਨੇ ਕੋਡੇ ਹੋਏ ਆ ਕਿ ਇਹਨਾਂ ਨੂੰ ਜੇ ਉਹ ਵੀਰ ਬਾਲ ਦਿਵਸ ਕਹਿ ਕੇ ਵੀ ਜਦੋਂ ਉਹਨਾਂ ਨੇ ਇਸ ਗੱਲ ਨੂੰ ਮਨਾਉਣ ਦੀ ਇਹਨਾਂ ਅੱਗੇ ਪੇਸ਼ਕਸ਼ ਰੱਖੀ ਤੇ ਇਹ ਲੋਕ ਇੰਨੇ ਕੁ ਚਾਹਵਾਨ ਹੋ ਕੇ, ਪੱਬਾਂ ਭਾਰ ਹੋ ਕੇ ਪਬਲਿਕ 'ਚ ਆਏ ਕਿ ਜਿੱਦਾਂ ਪਤਾ ਨਹੀਂ ਕਿਹੜੀ ਪ੍ਰਾਪਤੀ ਕਰਕੇ ਸਾਡੇ ਮੂਹਰੇ ਜਿੱਦਾਂ ਪੇਸ਼ ਹੋ ਰਹੀ ਕੋਈ ਗੱਲ। ਮਤਲਬ ਇੰਨੇ ਇਹ ਬੰਦੇ ਕਮਜ਼ੋਰ ਤੇ ਇੰਨੇ ਨਲਾਇਕ ਸਿੱਖ ਸੀਗੇ ਆ ਕਿ ਇਹਨਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਉਹ ਸਾਡੇ ਸਾਹਿਬਜ਼ਾਦਿਆਂ ਦਾ ਸਤਿਕਾਰ ਨਹੀਂ ਕਰ ਰਹੇ, ਅਪਮਾਨ ਕਰ ਰਹੇ ਨੇ। ਉਸ ਅਪਮਾਨ ਦਾ ਖੰਡਨ ਤੇ ਇਹਨਾਂ ਨੇ ਕੀ ਕਰਨਾ ਸੀਗਾ? ਇਹਨਾਂ ਨੇ ਹੌਲੀ ਹੌਲੀ ਉਹਨੂੰ ਸੁਸਾਇਟੀ 'ਚ ਉਤਾਰਨ ਦੇ ਲਈ ਸਕੂਲਾਂ ਦੀ ਐਸੀ ਲੋਬੀ ਨੂੰ ਡੀਲ ਕਰਨਾ ਸ਼ੁਰੂ ਕੀਤਾ। ਖਾਸ ਤੌਰ ਤੇ ਪੰਜਾਬ ਦਾ ਇੱਕ ਸ਼ਖਸ ਹੈਗਾ ਡਾਕਟਰ ਜਗਜੀਤ ਸਿੰਘ ਧੂਰੀ, ਉਹਦਾ ਨਾਮ ਵੱਜਦਾ ਆ। ਉਸ ਨੇ ਇਸ ਚੀਜ਼ ਦੀ ਜਿਹੜੀ ਆ welcome ਦੇ ਵਿੱਚ ਪੋਸਟਾਂ ਪਾਉਣੀਆਂ ਸ਼ੁਰੂ ਕੀਤੀਆਂ, ਜਿਹੜਾ ਬਹੁਤ ਸਾਰੇ 3000 ਤੋਂ ਪਲੱਸ ਸਕੂਲਾਂ ਦਾ ਉਹ ਜਿਹੜਾ ਹੈਗਾ ਪ੍ਰੈਜ਼ੀਡੈਂਟ ਜਾਂ ਡਾਇਰੈਕਟਰ, ਕਈ ਜਗ੍ਹਾ ਚੇਅਰਪਰਸਨ ਵੱਜਦਾ ਆ। ਉਹ ਬੰਦੇ ਨੇ ਇਸ ਚੀਜ਼ ਦਾ welcome ਕੀਤਾ। ਉਦੋਂ ਇਹਨਾਂ ਬੰਦਿਆਂ ਦੀਆਂ ਸਰਕਾਰਾਂ, ਇਹਨਾਂ ਦੇ ਬਾਅਦ ਹੋਰ ਦੂਜਿਆਂ ਦੀ ਸਰਕਾਰਾਂ ਆਈਆਂ, ਸਭ ਨੇ ਉਸ ਚੀਜ਼ ਨੂੰ ਮਨਾਉਣ ਦੇ ਲਈ ਆਪਣਾ ਪੂਰਾ ਜ਼ੋਰ ਲਾਇਆ। ਹੁਣ ਜਦੋਂ ਇਹਨਾਂ ਨੇ ਦੇਖਿਆ ਕਿ ਇਹਦਾ ਜਿਹੜਾ ਸਿੱਖ ਵਿਰੋਧ ਕਰ ਰਹੇ ਆ, ਤੇ ਇਹਨਾਂ ਨੇ ਨਾਲ ਨਾਲ ਕੀ ਕੀਤਾ, ਇਹਨਾਂ ਨੇ ਇਸ ਗੱਲ ਨੂੰ ਨਾ ਸ਼ੈਲਟਰ ਕਰਨਾ ਸ਼ੁਰੂ ਕੀਤਾ ਹੋਇਆ। ਹੁਣ ਕੀ ਹੁੰਦਾ, ਜਿਹੜੇ ਵਿਰੋਧੀ ਹੋ ਜਾਂਦੇ ਆ ਉਹ ਆਪਣੇ ਹਿਸਾਬ ਦੇ ਨਾਲ ਇਹਦੀ ਵਿਆਖਿਆ ਕਰਨ ਲੱਗ ਪੈਂਦੇ ਆ, ਜਿਹੜੇ ਉਹਨਾਂ ਦੇ ਨਾਲ ਹੁੰਦੇ ਉਹ ਆਪਣੇ ਹਿਸਾਬ ਨਾਲ ਇਹਦੀ ਵਿਆਖਿਆ ਕਰ ਰਹੇ ਆ। ਗੱਲ ਤੇ ਹੈਗੀ ਸਾਡੇ ਸਾਹਿਬਜ਼ਾਦੇ, ਸਾਡੇ ਬਾਬੇ, ਸਾਡੇ ਗੁਰੂਆਂ ਦੇ ਫਰਜ਼ੰਦ, ਤੇ ਵਿਆਖਿਆ ਕਰਨ ਇਹ ਲੋਕ।
ਅੱਛਾ, ਇਸ ਗੱਲ ਤੋਂ ਮੈਨੂੰ ਇੱਕ ਹੋਰ ਗੱਲ ਚੇਤੇ ਆਈ। ਮੈਂ ਅੱਜ ਸਵੇਰੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਦੇਖ ਰਿਹਾ ਸੀਗਾ, ਉਸੇ ਹੀ ਮਨਜੀਤ ਸਿੰਘ ਜੀਕੇ ਦੀ ਪੋਸਟ ਤੇ ਕਿਸੇ ਨੇ ਰਿਐਕਸ਼ਨ ਦਿੱਤਾ ਹੋਇਆ ਸੀਗਾ ਤੇ ਉਸ ਤੋਂ ਹੇਠਾਂ ਹਰਸਿਮਰਤ ਕੌਰ ਬਾਦਲ ਦੀ ਪੋਸਟ ਸੀਗੀ। ਉਹ ਕਹਿੰਦੇ ਕਿ ਸਾਡੇ ਵੀ ਉਹ ਪੂਜਨੀਕ ਨੇ ਜਿਹੜੇ ਸਾਹਿਬਜ਼ਾਦੇ ਹੈਗੇ ਨੇ, ਅਸੀਂ ਵੀ ਉਹਨਾਂ ਨੂੰ ਆਪਣਾ ਇਸ਼ਟ ਮੰਨਦੇ ਆ, ਉਹਨਾਂ ਨੂੰ ਪੂਜਦੇ ਆ, ਤੇ ਇਹਦੇ ਵਿੱਚ ਕਹਿੰਦੇ ਦੁਚਿੱਤੀ ਵਾਲੀ ਕੀ ਗੱਲ ਹੈ, ਜੇ ਜਿੰਨੇ ਤੁਹਾਡੇ ਆ ਓਨੇ ਸਾਡੇ।
ਦੇਖੋ, ਪੂਜਣ ਵਾਲੀ ਗੱਲ ਤਾਂ ਮਨਜੀਤ ਸਿੰਘ ਹੋਣਾਂ ਨੇ ਬੜੀ ਕਲੀਅਰ ਕੀਤੀ ਹੈ ਕਿ ਪੂਜਣ ਦੇ ਵਿੱਚ ਕੀ ਫਰਕ ਹੈਗਾ ਸਾਡੇ ਤੇ ਉਹਨਾਂ ਦੇ ਫਰਕ।
ਜੀ ਜੀ ਜੀ
ਆ ਜਿਹੜੇ ਆ ਬੰਦੇ ਹਰਸਿਮਰਤ ਕੌਰ ਬਾਦਲ ਹੋਵੇ, ਚਾਹੇ ਜੀਕੇ ਹੋਵੇ, ਚਾਹੇ ਬਾਦਲ ਦਾ ਹੋਰ ਕੋਈ ਲਾਣਾ ਹੋਵੇ, ਚਾਹੇ ਕੋਈ ਹੋਵੇ ਏਦਾਂ ਦਾ ਬੰਦਾ ਜਿਹੜਾ ਸਟੇਟ ਦੇ ਮੂਹਰੇ ਝੁਕਿਆ ਹੋਇਆ, ਉਹ ਸਾਨੂੰ ਨਾ ਦੱਸੇ ਕਿ ਉਹ ਕੀ ਸਤਿਕਾਰ ਕਰਦਾ ਤੇ ਸਿੱਖ ਕੀ ਚਾਹੁੰਦੇ ਆ। ਜੋ ਸਿੱਖ ਚਾਹੁੰਦੇ ਆ ਨਾ, ਉਹ ਤੇ ਉਹਨਾਂ ਦੇ ਵੱਸ ਦੀ ਗੱਲ ਨਹੀਂ, ਉਹਨਾਂ ਨੇ ਕਰਨਾ ਨਹੀਂ ਹੈਗਾ, ਕਿਉਂਕਿ ਜਿਨ੍ਹਾਂ ਦੀਆਂ ਉਹ ਪੂਜਣ ਦੀਆਂ ਗੱਲਾਂ ਕਰਦੇ ਆ ਨਾ, ਉਹਨਾਂ ਨੇ ਉਹ 7 ਸਾਲ ਤੇ 9 ਸਾਲ ਦੀ ਉਮਰ ਦੇ ਵਿੱਚ ਉਹ ਕੁਰਬਾਨੀ ਦੇ ਕੇ ਸਿੱਖ ਕੌਮ ਦਾ ਸਿਰ ਮਾਣ ਨਾਲ ਉੱਚਾ ਕੀਤਾ, ਜਿੱਥੇ ਅੱਜ ਦੇ ਇਹ ਟਟਪੂੰਜੀਏ ਨਿੱਕੀਆਂ ਨਿੱਕੀਆਂ ਖੁਆਇਸ਼ਾਂ ਤੇ ਪ੍ਰਾਪਤੀਆਂ ਦੇ ਲਈ ਉਹਨਾਂ ਦੇ ਮੂਹਰੇ ਕੋਡੇ ਹੋਏ ਬੈਠੇ ਨੇ। ਹਨਾ, ਉਹਨਾਂ ਨੇ ਇਸ 7 ਸਾਲ ਦੀ ਉਮਰ ਤੇ 9 ਸਾਲ ਦੀ ਉਮਰ ਦੁਨੀਆ 'ਚ ਨਾ ਵੈਸੇ ਇਹ ਮਿਸਾਲ ਆ, ਕੋਈ ਇਹਦਾ ਕਦੀ ਸਾਨੀ ਨਹੀਂ ਬਣ ਸਕਦਾ ਮੈਨੂੰ ਲੱਗਦਾ ਜ਼ਿੰਦਗੀ 'ਚ ਦੁਬਾਰਾ ਕਦੀ।
ਫਿਰ ਵੀ ਜੇ ਇਹ ਲੋਕ ਇਹ ਕਹਿਣ ਕਿ ਇਹ ਕੋਈ ਸਾਡੇ ਤੇ ਅਹਿਸਾਨ ਕਰ ਰਹੇ ਆ, ਸਾਨੂੰ ਇਹਨਾਂ ਦਾ ਕੋਈ ਅਹਿਸਾਨ ਨਹੀਂ ਹੈਗਾ। ਨਾ ਅਸੀਂ ਚਾਹੁੰਦੇ ਆ ਸਾਡੇ ਦਿਨ ਮਨਾਉਣ, ਕਿਉਂਕਿ ਜਦੋਂ ਇਹ ਮਨਾਉਣ ਦੀਆਂ ਗੱਲਾਂ ਕਰਦੇ ਆ ਨਾ, ਫਿਰ ਇਹਨਾਂ ਦੇ ਮਨਾਉਣ ਦੇ ਤਰੀਕੇ ਉਹ ਉਸ ਤਰੀਕੇ ਨਾਲ ਪੇਸ਼ ਹੁੰਦੀ ਹੈ, ਜਿੱਦਾਂ ਕੱਲ੍ਹ ਪਰਸੋਂ ਦੀ ਅਖਬਾਰ ਦੇ ਇੱਕ ਵਿੱਚ ਟਵੀਟ ਦੇ ਅੰਦਰ ਕਾਂਗਰਸ ਦੀ ਟੋਪੀ ਪਾਇਆ ਬੰਦਾ ਜਿਹੜਾ ਸੀਗਾ, ਉਹ ਨਹਿਰੂ ਦੇ ਟੱਬਰ ਨੂੰ ਮੱਥੇ ਟੇਕ ਰਿਹਾ ਸੀਗਾ, ਤੇ ਜਦੋਂ ਇਹਨਾਂ ਨੇ ਆਪਣਾ ਮੋਦੀ ਵਿਖਾਇਆ, ਪੱਗ ਬੰਨ੍ਹਿਆ, ਤੇ ਉਹ ਜਿਹੜਾ ਸਾਹਿਬਜ਼ਾਦਿਆਂ ਦੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਸਵੀਰ ਜਿਹੜੀ ਉਹਨਾਂ ਨੇ ਕਾਰਟੂਨ 'ਚ ਪੇਸ਼ ਕੀਤੀ, ਜਿਹੜਾ ਅਪਮਾਨ ਕੀਤਾ, ਉਹਨੂੰ ਵੀ ਇਹ ਫਖਰ ਨਾਲ ਦੱਸਦੇ, ਉਹ ਇਹ ਪੱਗਾਂ ਵਾਲੇ ਉਹ ਸਿੱਖ ਨੇ ਆ ਕਿ ਸਾਡੇ ਨਾਲ ਆਪਣੀਆਂ ਤੁਲਨਾ ਨਾ ਕਰਨ, ਅਸੀਂ ਇਹਨਾਂ ਤੋਂ ਕੋਈ ਐਕਸਪੈਕਟ ਨਹੀਂ ਕਰਦੇ। ਮਾਨਸਿਕਤਾ ਇਹਨਾਂ ਦੀ ਬਿਮਾਰ ਹੈ। ਇਹ ਸਾਵਰਕਰ ਦੇ ਤੇ ਸਿੱਖ ਹੋ ਸਕਦੇ ਨੇ ਨਕਲੀ, ਇਹ ਗਵਰਕਰ ਦੇ ਤੇ ਸਿੱਖ ਹੋ ਸਕਦੇ ਨੇ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਨਹੀਂ ਹੈਗੇ। ਇਹਨਾਂ ਨੇ ਉਹਨਾਂ ਵਰਗਾ ਇਤਿਹਾਸ ਬਣਾਉਣਾ ਸਾਡਾ, ਜਿਨ੍ਹਾਂ ਨੇ ਜੇਲ੍ਹ ਚੋਂ ਚਿੱਠੀਆਂ ਲਿਖ ਲਿਖ ਕੇ ਮਾਫੀਆਂ ਮੰਗੀਆਂ ਸੀ ਕਿ ਸਾਨੂੰ ਛੱਡ ਦਿਓ। ਔਰ ਸਾਡੇ ਉਹ ਸਾਹਿਬਜ਼ਾਦਿਆਂ ਦੀਆਂ ਤੁਲਨਾ ਆਮ ਲੋਕਾਂ ਦੇ ਨਾਲ ਬਰਾਬਰ ਖੜ੍ਹਾ ਕਰਨ ਦੇ ਲਈ ਕਰਨ ਡਏ ਆ। ਵੀਰ, ਬਾਲ, ਇਹ ਕੀ ਸ਼ਬਦ ਨੇ? ਤੇ ਕਿੱਥੇ ਸਾਡੇ ਬਾਬੇ, ਸਾਹਿਬਜ਼ਾਦੇ, ਗੁਰੂ ਦੇ ਫਰਜ਼ੰਦ, ਤੇ ਇਹਨਾਂ ਨੂੰ ਇਹਦੀ ਅਹਿਮੀਅਤ ਨਹੀਂ ਪਤਾ ਸ਼ਬਦ ਦੀ। ਸ਼ਬਦ ਗੁਰੂ ਨੂੰ ਮੰਨਣ ਵਾਲੇ ਹੋਣ ਤੇ ਸ਼ਬਦ ਦੀ ਅਹਿਮੀਅਤ ਨਾ ਪਤਾ ਹੋਵੇ, ਇਸ ਤੋਂ ਵੱਡੀ ਖੁਦਗਰਜ਼ੀ ਤੇ ਬੇਈਮਾਨੀ ਨਹੀਂ ਹੋ ਸਕਦੀ ਉਸ ਬੰਦੇ ਦੇ ਉੱਤੇ ਜਿਹਨੇ ਸਿਰ ਤੇ ਪੱਗ ਬੰਨ੍ਹੀ ਹੋਵੇ ਤੇ ਉਹ ਸਾਨੂੰ ਇਹ ਮਨਾ ਰਿਹਾ ਹੋਵੇ ਕਿ ਉਹ ਤੁਹਾਡੇ ਤੇ ਅਹਿਸਾਨ ਕਰ ਰਹੇ, ਸਾਡਾ ਦਿਨ ਮਨਾ ਰਹੇ ਆ। ਸਾਡਾ ਕੋਈ ਦਿਨ ਨਹੀਂ ਮਨਾ ਸਕਦੇ ਇਹ ਲੋਕ, ਨਾ ਇਹਨਾਂ ਦੀ ਭਾਵਨਾਵਾਂ ਨੇ। ਕਮਜ਼ੋਰੀ ਤੇ ਜਿਹੜੀ ਕਹਿ ਲਓ ਸਾਡੇ ਜਥੇਦਾਰਾਂ ਦੀ ਨਲਾਇਕੀ, ਉਹ ਇਹ ਹੈਗੀ ਆ ਕਿ ਜਦੋਂ ਤੁਸੀਂ ਜਥੇਦਾਰਾਂ ਦੀ ਗੱਲ ਕਰਦੇ ਆ, ਜਥੇਦਾਰਾਂ ਨੂੰ ਉਹਨਾਂ ਦੀ ਪਾਵਰ ਤਾਂ ਪਤਾ ਹੀ ਹੈ ਨਹੀਂ। ਉਹਨਾਂ ਨੇ ਇੰਨਾ ਲੰਬਾ ਪੀਰੀਅਡ ਅਧੀਨਗੀ ਚ ਕੱਢਿਆ ਕਿ ਉਹਨਾਂ ਨੂੰ ਪਤਾ ਹੀ ਹੈ ਨਹੀਂ ਕਿ ਉਹ ਆਰਡਰ ਦੇਣ ਦੇ ਲਈ ਬਣੇ ਆ, ਨਾ ਕਿ ਉਹ ਬੇਨਤੀਆਂ ਕਰਨ ਲਈ ਬਣੇ ਆ। ਜਦੋਂ ਉਹ ਬੇਨਤੀਆਂ ਕਰਦੇ ਆ ਤੇ ਸਾਡਾ ਸਿਰ ਸ਼ਰਮ ਨਾਲ ਝੁਕਦਾ ਕਿ ਉਹ ਕਿਉਂ ਬੇਨਤੀ ਕਰ ਰਹੇ ਇਹਨਾਂ ਦੇ ਅੱਗੇ, ਜਿਹੜੇ ਸਾਡੇ ਨਾਲ ਦੁਸ਼ਮਣੀ ਕੱਢਦੇ ਪਏ ਆ, ਹੈਨਾ? ਉਹਨਾਂ ਨੂੰ ਜੇ ਲੱਗਦਾ ਹੈ ਕਿ ਇਹ ਬੇਨਤੀਆਂ ਦੇ ਨਾਲ ਮੰਨਦੇ ਹੋਣੇ, ਤੇ ਮੈਨੂੰ ਲੱਗਦਾ ਕਿ ਜਥੇਦਾਰ ਹੋਣਾਂ ਨੂੰ ਇਹ ਵੀ ਉਲਾਂਭਾ ਸਾਡੇ ਸਿਰੋਂ ਲਾਹ ਦੇਣਾ ਚਾਹੀਦਾ। ਸਾਨੂੰ ਕੋਈ ਲੋੜ ਨਹੀਂ ਆ ਕਿ ਇਹ ਸਾਡੇ ਕਰਕੇ ਉਸ ਹਕੂਮਤ ਦੇ ਮੂਹਰੇ ਗਿੜਗਿੜਾਣ, ਜਿਹੜੀ ਹਕੂਮਤ ਸਾਡਾ ਰੋਜ਼ ਹੱਸ ਕੇ ਮਜ਼ਾਕ ਉਡਾਉਂਦੀ ਹੋਵੇ ਕਿ ਅੱਜ ਫਿਰ ਇਹਨਾਂ ਦਾ ਜਲੂਸ ਕੱਢਿਆ ਤੇ ਦੇਖੋ ਕਿੰਨਾ ਸਿੱਖ ਇਸ ਚੀਜ਼ ਨੂੰ ਇੰਜੋਏ ਕਰ ਰਹੇ ਆ। ਸੋ ਅਸੀਂ ਆਪਣੇ ਸਿੱਖਾਂ ਨੂੰ ਇਹ ਗੱਲ ਦੱਸਣਾ ਚਾਹੁੰਦੇ ਹਾਂ, ਖਾਸ ਤੌਰ ਤੇ ਉਹ ਜਿਹੜੇ ਪੰਜਾਬ 'ਚ ਰਹਿ ਰਹੇ ਆ, ਕਿ ਤੁਸੀਂ ਨਾ ਕਿਤੇ ਵੀਰ ਬਾਲ ਦਿਵਸ ਦੇ ਤੌਰ ਦੇ ਉੱਤੇ ਸਾਡੇ ਸਾਹਿਬਜ਼ਾਦਿਆਂ ਦਾ ਅਪਮਾਨ ਕਰਨ ਲੱਗ ਪਿਓ। ਸਾਡਾ ਤੁਹਾਡੇ ਨਾਲ ਹੋਇਆ ਟਕਰਾਅ ਸਾਨੂੰ ਸ਼ਰਮਸਾਰ ਕਰੂਗਾ ਜਦੋਂ ਅਸੀਂ ਤੁਹਾਡੇ ਮੂਹਰੇ ਆ ਕੇ ਖੜ੍ਹ ਜਾਣਾ।
ਸੋ ਇਹ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਇਹ ਕੰਮ, ਇਹ ਜਿਹੜੇ ਦਿਨ ਆ, ਇਹ ਮਨਾਏ ਜਾਣ, ਨਹੀਂ ਤਾਂ ਇਹ ਗੱਲ ਬਿਲਕੁਲ ਸਪਸ਼ਟ ਕਰਦੀ ਹੈ ਕਿ ਸਾਡੇ ਲਈ ਇਹ ਬਹੁਤ ਵੱਡਾ ਅਪਮਾਨ ਆ ਤੇ ਅਸੀਂ ਅਪਮਾਨ ਦੀ ਖਾਤਰ ਲੜਨਾ ਤੇ ਮਰਨਾ ਜਾਣਦੇ ਹਾਂ।
ਇਸ ਬਾਰੇ ਭਾਈ ਮਨਜੀਤ ਸਿੰਘ ਨਾਲ ਵੀ ਗੱਲ ਕਰ ਲੈਂਦੇ ਹਾਂ। ਭਾਈ ਸਾਹਿਬ, ਤੁਹਾਡਾ ਕੀ ਖਿਆਲ ਹੈ ਜੋ ਗੱਲਬਾਤ ਹੁਣੇ ਭਾਈ ਹਰਜਿੰਦਰ ਸਿੰਘ ਕਰ ਰਹੇ ਸੀ, ਕਿ ਮੈਂ ਤੁਹਾਨੂੰ ਵੀ ਉਹੀ ਸਵਾਲ ਪੁੱਛਣਾ ਚਾਹੁੰਦਾ ਹਾਂ ਕਿ ਜਿਹੜੇ ਹਿੰਦੂ ਧਰਮ ਦੇ ਨਾਲ ਤਾਲੁਕ ਰੱਖਦੇ ਜਾਂ ਜਿਹੜੇ ਵੀਰ ਬਾਲ ਦਿਵਸ ਦੇ ਨਾਲ ਹਮਾਇਤੀ ਨੇ, ਉਹ ਖਾਸ ਤੌਰ ਦੇ ਉੱਤੇ ਇਹ ਗੱਲ ਕਰਦੇ ਆ ਕਿ ਸਾਡੇ ਵੀ ਇਸ਼ਟ ਨੇ, ਸਾਡੇ ਵੀ ਸਾਹਿਬਜ਼ਾਦੇ ਨੇ, ਅਸੀਂ ਵੀ ਉਹਨਾਂ ਨੂੰ ਮਨਾਉਣਾ ਹੈ, ਤੇ ਫਿਰ ਇੱਥੇ ਤਾਂ ਉਹਨਾਂ ਨੂੰ ਮਨਾ ਲੈਣ ਦੇਣਾ ਚਾਹੀਦਾ।
ਇਹ ਜਿਹੜੀ ਗੱਲ ਹੈ ਨਾ ਜੀ, ਅਕਸਰ ਹੁੰਦੀ ਹੈ, ਇਹ ਇਕੱਲੇ ਵੀਰ ਬਾਲ ਦਿਵਸ ਤੇ ਨਹੀਂ ਹੁੰਦੀ, ਇਹ ਬਹੁਤ ਵਾਰ ਹੁੰਦੀ ਹੈ। ਜਦੋਂ ਸਿੱਖ ਆਪਣੇ ਹੱਕਾਂ ਦੀ ਮੰਗ ਕਰਦੇ ਆ ਤੇ ਅਕਸਰ ਇਹ ਕਿਹਾ ਜਾਂਦਾ ਜੀ ਅਸੀਂ ਵੀ ਗੁਰਦੁਆਰੇ ਜਾਂਦੇ ਆ, ਅਸੀਂ ਵੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਆ, ਅਸੀਂ ਵੀ ਸਾਹਿਬਜ਼ਾਦਿਆਂ ਦਾ ਸਤਿਕਾਰ ਕਰਦੇ ਆ, ਅਸੀਂ ਵੀ ਸ਼ਹੀਦਾਂ ਦਾ ਸਤਿਕਾਰ ਕਰਦੇ ਆ। ਇਹ ਪਰਖਿਆ ਕਿੱਦਾਂ ਜਾਊਗਾ ਕੌਣ ਕਿੱਦਾਂ ਦਾ ਸਤਿਕਾਰ ਕਰਦਾ ਤੇ ਕਦੋਂ ਕਰਦਾ? ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ, ਉਦੋਂ ਸੜਕਾਂ ਤੇ ਕੌਣ ਉਤਰਦਾ? ਸਤਿਕਾਰ ਉਦੋਂ ਪਰਖਿਆ ਜਾਣਾ। ਜਦੋਂ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਪਏ ਸੀ, ਇਹਨਾਂ ਦਾ ਸਤਿਕਾਰ ਕਰਦੇ ਆ, ਪਰਖਿਆ ਉਦੋਂ ਜਾਣਾ ਸਾਹਿਬਜ਼ਾਦਿਆਂ ਵਾਂਗ ਸਟੇਟ ਨੂੰ ਚੈਲੰਜ ਕੌਣ ਕਰਦਾ। ਸਤਿਕਾਰ ਕੱਲਾ ਪੂਜਣ ਦੀ ਚੀਜ਼ ਨਹੀਂ ਆ, ਤੁਸੀਂ ਜਿਹਦਾ ਸਤਿਕਾਰ ਕਰਦੇ ਹੋ ਉਹਦੇ ਵਰਗਾ ਹੋਣਾ ਲੋਚਦੇ ਆ। ਅਸੀਂ ਸਾਹਿਬਜ਼ਾਦਿਆਂ ਦਾ ਸਤਿਕਾਰ ਕਰਦੇ ਆ, ਅਸੀਂ ਉਹਨਾਂ ਦੇ ਜੀਵਨ ਤੋਂ ਪ੍ਰੇਰਿਤ ਹੋ ਕੇ ਜਿਹੜੀ ਗੱਲ ਸਟੇਟ ਧੱਕਾ ਕਰਦੀ ਉਹਦੇ ਖਿਲਾਫ ਖੜਦੇ ਆ ਤਾਂ ਲੜਦੇ ਆ। ਜੇ ਸਾਹਿਬਜ਼ਾਦਿਆਂ ਦਾ ਸਤਿਕਾਰ ਕਰਨ ਦਾ ਰੱਤੀ ਭਰ ਵੀ ਇਹਨਾਂ ਦੇ ਅੰਦਰ ਮਾਦਾ ਹੁੰਦਾ, ਖਾਸ ਕਰਕੇ ਜਿਹੜੇ ਪੋਲੀਟੀਕਲ ਲੀਡਰ ਆ, ਉਹ ਸਟੇਟ ਦੀ ਅੱਖ 'ਚ ਅੱਖ ਪਾ ਕੇ ਕਹਿੰਦੇ ਕਿ ਇੱਥੇ ਧੱਕਾ ਹੋ ਰਿਹਾ। ਇੱਥੇ ਚੰਗੀ ਭਲੀ ਜੀਵਨ ਦੇ ਵਿੱਚ ਸਹੂਲਤਾਂ ਨੂੰ ਛੱਡ ਕੇ ਜੁੱਤੀ ਦੀ ਨੋਕ ਤੇ ਠੋਕਰ ਮਾਰ ਕੇ ਸਾਹਿਬਜ਼ਾਦਿਆਂ ਨੇ ਮੱਥਾ ਲਾਇਆ ਹਕੂਮਤਾਂ ਦੇ ਨਾਲ। ਇਹ ਕਹਿਣ ਤੇ ਜਿਹੜੀ ਇਹਨਾਂ ਦੀ ਮਾਨਸਿਕਤਾ ਹੈ ਵੀਰ ਬਾਲ ਦਿਵਸ ਮਨਾਉਣ ਦੀ, ਆ ਇੱਕ ਪੋਸਟ ਹੈ ਮੇਰੇ ਫੋਨ ਦੇ ਉੱਤੇ ਖੁੱਲੀ, ਮੈਂ ਚਾਹੂੰਗਾ ਕਿ ਅਗਰ ਤੁਹਾਡਾ ਕੈਮਰਾ ਇਹਨੂੰ ਰਿਕਾਰਡ ਕਰ ਸਕਦਾ ਤੇ ਦੇਖੇ ਇਹ ਪੋਸਟ ਤੇ ਕੀ ਲਿਖਿਆ, ਮੈਂ ਤੁਹਾਨੂੰ ਇੱਕ ਵਾਰੀ ਪੜ੍ਹ ਕੇ ਵੀ ਸੁਣਾ ਦਿੰਦਾ।
ਜੀ ਜੀ।
ਇਹ ਪੋਸਟ ਤੋਂ ਸਟੇਟ ਦੀ ਮਾਨਸਿਕਤਾ ਸ਼ੀਸ਼ੇ ਦੀ ਤਰ੍ਹਾਂ ਸਾਫ਼ ਹੋ ਜਾਂਦੀ ਹੈ, ਕਿਉਂ ਚਾਹੁੰਦੀ ਹੈ ਉਹ ਵੀਰ ਬਾਲ ਦਿਵਸ ਮਨਾਉਣਾ। ਇਹ ਪੋਸਟ ਲਿਖਿਆ ਜੀ, "जब नन्हे सपनों को उड़ान मिलती है, राष्ट्र प्रगति करता है, उन सपनों का उत्सव है ਵੀਰ ਬਾਲ ਦਿਵਸ।" ਇਹਦੇ ਕੀ ਅਰਥ ਨੇ? ਭਈ ਜਿਹੜੇ ਵੀਰ ਬਾਲ ਦਿਵਸ ਅਸੀਂ ਮਨਾ ਰਹੇ ਹਾਂ ਨਾ, ਉਹਦੇ ਵਿੱਚ ਸਾਹਿਬਜ਼ਾਦਿਆਂ ਨੂੰ ਰਾਸ਼ਟਰਵਾਦੀ ਦਿਖਾਇਆ ਜਾਵੇ ਤੇ ਪੂਰੀ ਕੌਮ ਉਹਨਾਂ ਦੇ ਹੀ ਆਈਡੀਏ ਦੇ ਉੱਤੇ ਜੋ ਸਟੇਟ ਪਰੋਸਣਾ ਚਾਹੁੰਦੀ ਆ, ਉਹ ਉਸ ਨਜ਼ਰੀਏ ਤੋਂ ਦੇਖੇ। ਜਦ ਕਿ ਅੱਜ ਜਿਹੜੇ ਇਹ ਰਾਸ਼ਟਰ ਦੀਆਂ ਗੱਲਾਂ ਕਰਦੇ ਆ, ਇਹ ਰਾਸ਼ਟਰ ਇਹਨਾਂ ਹੀ ਸਾਹਿਬਜ਼ਾਦਿਆਂ ਦੇ ਜਿਹੜੇ ਬਰਸੰਤ ਸੀ, ਪਿੱਛੇ ਜਿਹੜੀ ਕੌਮ ਸੀ ਪੂਰੀ ਇਹਨਾਂ ਸਾਹਿਬਜ਼ਾਦਿਆਂ ਦੇ ਹੀ ਅੱਗੇ ਜਿਹੜੀ ਚੱਲੀ ਕੌਮ ਆ, ਉਸੇ ਕੌਮ ਦਾ ਕਤਲੇਆਮ ਇਸੇ ਰਾਸ਼ਟਰ ਦੀ ਹਿੱਕ ਦੇ ਉੱਤੇ ਕੀਤਾ ਗਿਆ। ਤਾਂ ਜਦੋਂ ਇਹ ਸਾਹਿਬਜ਼ਾਦਿਆਂ ਦਾ ਨਾਂ ਲੈ ਕੇ ਇਸ ਤਰ੍ਹਾਂ ਦੀਆਂ ਪੋਸਟਾਂ ਪਾਉਂਦੇ, ਉਹ ਤੋਂ ਸਿੱਧਾ ਸਿੱਧਾ ਇਹਨਾਂ ਦੀ ਮਾਨਸਿਕਤਾ ਕਲੀਅਰ ਹੁੰਦੀ ਹੈ ਕਿ ਪੂਰੀ ਕੌਮ ਨੂੰ ਰਾਸ਼ਟਰਵਾਦ ਦੇ ਜੂਲੇ ਦੇ ਥੱਲੇ ਲਿਆ ਕੇ, ਉਸ ਸੋਚ ਤੇ ਆਈਡੀਏ ਦੇ ਥੱਲੇ ਲਿਆ ਕੇ ਰਾਸ਼ਟਰਵਾਦੀ ਬਣਾਉਣਾ ਚਾਹੁੰਦੇ ਆ, ਧਰਮੀ ਨਹੀਂ ਬਣਾਉਣਾ ਚਾਹੁੰਦੇ। ਕਹਿੰਦੇ ਜਿਹੜੀ ਹੈ ਨਾ ਵੀ ਧਰਮ ਦੇ ਹਿੱਤ ਦੇ ਵਿੱਚ ਜਿਹੜੀ ਸਾਡੇ ਲਈ ਪੰਥ ਪ੍ਰਥਮ, ਬਾਕੀ ਦੁਨੀਆ ਦੀ ਹਰ ਸ਼ੈ ਸੈਕੰਡਰੀ ਹੈ। ਦੁਨੀਆ ਦੀ ਹਰ ਸ਼ੈ ਸੈਕੰਡਰੀ ਆ, ਪੰਥ ਵਸੇ ਮੈਂ ਉੱਜੜਾਂ ਸਾਡਾ ਸਿਧਾਂਤ ਆ।
ਸਹੀ।
ਤੇ ਪੰਥ ਸਾਡੇ ਲਈ ਸਭ ਤੋਂ ਪਹਿਲਾਂ, ਬਾਕੀ ਹਰ ਸ਼ੈ ਦੁਨੀਆ ਦੀ ਬਾਅਦ ਚ ਆ। ਸੋ ਇਸ ਕਰਕੇ ਜਿਹੜੀ ਇਹਨਾਂ ਦੀ ਇਹ ਗੰਦੀ ਮਾਨਸਿਕਤਾ ਚੋਂ ਨਿਕਲੀਆਂ ਚੀਜ਼ਾਂ ਆ ਨਾ, ਗੁਰੂ ਮਹਾਰਾਜ ਦੀ ਬਖਸ਼ਿਸ਼ ਤੇ ਸਾਹਿਬਜ਼ਾਦਿਆਂ ਦੇ ਆਸ਼ੀਰਵਾਦ ਦਾ ਸਦਕਾ ਜਦ ਤੱਕ ਸਾਹ ਤੇ ਪ੍ਰਾਣ ਚੱਲਦੇ ਆ, ਅਸੀਂ ਇਹ ਨੰਗੇ ਕਰਦੇ ਰਵਾਂਗੇ ਇਹਨਾਂ ਲੋਕਾਂ ਨੂੰ। ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਹੀ ਤਾਕਤ ਲੈ ਕੇ ਗੁਰੂ ਬਖਸ਼ਿਸ਼ ਕਰੇ ਤੇ ਇਹ ਪ੍ਰਾਣ ਸਾਡੇ ਵੀ ਪੰਥ ਦੇ ਲੇਖੇ ਲੱਗ ਜਾਣ। ਚੜ੍ਹਦੀ ਕਲਾ 'ਚ ਜਦ ਤੱਕ ਪ੍ਰਮਾਤਮਾ ਸਾਹ ਦਿੰਦਾ ਆ ਸਾਨੂੰ, ਉਹ ਇਹਨਾਂ ਆਸ਼ੇ ਦੇ ਅਨੁਸਾਰ ਜੀ ਸਕੀਏ, ਇਹੀ ਅਰਦਾਸ ਬੇਨਤੀ ਹਮੇਸ਼ਾ ਰਹਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਇਹ ਸਥਿਤੀ ਹੈ, ਪਰ ਹੁਣ ਵੇਖਣ ਦੀ ਗੱਲ ਹੈ ਕਿ 26 ਤਰੀਕ ਕੀ ਲੈ ਕੇ ਆਵੇਗੀ, ਕੀ ਕੁਝ ਉਦੋਂ ਵੇਖਣ ਨੂੰ ਮਿਲਦਾ, ਕੀ ਕੁਝ ਹੁੰਦਾ। ਜੋ ਵੀ ਹੋਵੇਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।